ਸਰਕਾਰ ਮੁਰਦਾਬਾਦ, ਕੇਂਦਰ ਦੀ ਸਰਕਾਰ ਮੁਰਦਾਬਾਦ। ਜੀ ਰਾਮ ਜੀ ਰੱਦ ਕਰੋ, ਮਨਰੇਗਾ ਕਾਨੂੰਨ ਬਹਾਲ ਕਰੋ। ਮੈਂ ਕਹੂੰਗਾ ਜੀ ਰਾਮ ਜੀ ਰੱਦ ਰੱਦ ਕਰੋ, ਮਨਰੇਗਾ ਕਾਨੂੰਨ ਬਹਾਲ ਕਰੋ। ਜੀ ਰਾਮ ਜੀ ਕਾਨੂੰਨ ਰੱਦ ਕਰੋ, ਜੀ ਰਾਮ ਜੀ ਰੱਦ ਕਰੋ, ਰਿਹਾਇਸ਼ੀ ਪਲਾਟ ਅਲਾਟ ਕਰੋ।
ਘਰਾਂ ਨੂੰ ਜਿੰਦਰੇ ਲਾਏ ਜਾ ਰਹੇ ਆ, ਇਸ ਕਰਕੇ ਕਿ ਤੁਸੀਂ ਕਰਜ਼ਾ ਨਹੀਂ ਮੋੜਦੇ। ਲੇਕਿਨ ਜਿਨ੍ਹਾਂ ਦੇ ਸਿਰ ਏਡਾ ਵੱਡਾ ਕਰਜ਼ਾ ਆ, ਉਹ ਕਰਜ਼ਾ ਮਾਫ ਕਰ ਦਿੱਤਾ ਗਿਆ। ਲੇਕਿਨ ਗਰੀਬੋ, ਤੁਹਾਡੇ ਵਾਰੀ ਮਾਫੀ ਵਾਲਾ ਕੰਮ ਜਿਹੜਾ ਉਹ ਮੋਦੀ ਸਰਕਾਰ ਦੇ ਧਿਆਨ ਵਿੱਚ ਨਹੀਂ ਆ। ਦੂਜੀ ਗੱਲ ਕਹਿਣੀ ਆ, ਭਾਵੇਂ ਬੜੇ ਵਾਅਦੇ ਕੀਤੇ ਜਾ ਰਹੇ ਕੇਂਦਰ ਤੇ ਪੰਜਾਬ ਦੀ ਸਰਕਾਰ ਵੱਲੋਂ, ਪਿਛਲੇ ਸਮੇਂ 'ਚ ਸਾਡੇ ਦੇਸ਼ ਦੇ ਉਹ ਲੁਟੇਰੇ ਵਿਜੇ ਮਾਲੀਆ ਨੌਂ ਹਜ਼ਾਰ ਕਰੋੜ ਦਾ ਘਪਲਾ ਕਰਕੇ ਬੈਂਕਾਂ ਦਾ ਪੈਸਾ ਲੁੱਟ ਕੇ ਚਲੇ ਗਿਆ, ਕੋਈ ਫੜ ਨਹੀਂ ਗਿਆ ਉਹਨੂੰ। ਚੌਕਸ ਮੋਕਲ ਚੌਕਸੀ, ਉਹ ਤੇਰਾਂ ਹਜ਼ਾਰ ਕਰੋੜ ਦਾ ਘਪਲਾ ਕਰਕੇ ਚਲੇ ਗਿਆ। ਨੀਰਵ ਮੋਦੀ, ਲਲਿਤ ਮੋਦੀ, ਜਿਨ੍ਹਾਂ ਨੇ ਅਠਤਾਲੀ ਹਜ਼ਾਰ ਕਰੋੜ ਰੁਪਏ ਦਾ ਘਪਲਾ ਸਾਡੀਆਂ ਬੈਂਕਾਂ ਨਾਲ ਕੀਤਾ ਔਰ ਕਰਕੇ ਕੋਈ ਇੰਗਲੈਂਡ ਜਾਂ ਕੋਈ ਕੈਨੇਡਾ ਜਾਂ ਕੋਈ ਅਮਰੀਕਾ 'ਚ ਬੈਠੇ ਆ, ਪਰ ਸਾਡੀ ਸਰਕਾਰ ਉਹਨਾਂ ਨੂੰ ਫੜਨ ਨੂੰ ਤਿਆਰ ਨਹੀਂ। ਕਿਉਂ? ਇਸ ਕਰਕੇ ਕਿ ਭਰਾਓ, ਉਹ ਸਰਕਾਰ ਜਿਹੜੀ ਆ ਉਹ ਸਰਕਾਰ ਹੀ ਉਹਨਾਂ ਦੀ ਆ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਵੱਡੇ ਲੋਕਾਂ ਦੀ ਸਰਕਾਰ ਆ। ਇਸ ਕਰਕੇ ਗਰੀਬਾਂ ਦੀ ਸਰਕਾਰ ਨਹੀਂ, ਇਸ ਕਰਕੇ ਤੁਹਾਡੇ ਸਿਰ ਤੁਹਾਡਾ ਕਰਜ਼ਾ ਖੜਾ ਆ।
ਅੱਜ ਅਸੀਂ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਡੀਸੀ ਦਫ਼ਤਰ ਜਲੰਧਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਲਾਇਆ। ਪਿਛਲੇ ਸਮੇਂ ਦੇ ਅੰਦਰ ਅਸੀਂ ਕਈ ਵਾਰ ਸਰਕਾਰ ਨੂੰ ਮੰਗ ਪੱਤਰ ਭੇਜੇ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਕਰਕੇ ਅੱਜ ਅਸੀਂ ਵੱਡੀ ਗਿਣਤੀ 'ਚ ਡੀਸੀ ਦਫ਼ਤਰ ਦੇ ਸਾਹਮਣੇ ਬੈਠੇ ਹਾਂ।